ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਨਗ ਸੇਲ ਲਈ ਲੈ ਕੇ ਆਏ ਜੀ। ਚਾਰ ਬਈ ਗਾਵਾਂ ਨੇ ਸੂਈਆਂ ਵੀਆਂ, ਇੱਕ ਕੱਟੀ ਆ ਬਈ ਟੌਪ ਦੀ ਤੇ ਇੱਕ ਮੱਝ ਆ ਬਈ ਸੂਈ ਸਵਾਈ। ਆਓ ਪੁੱਛ ਲੈਨੇ ਬਾਈ ਡਿਟੇਲ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਈ ਢਿੱਲਵਾਂ ਦੇ?
ਨੇੜੇ ਬਾਈ ਤਪਾ ਰਹਿ ਜਾਂਦਾ ਤੇ ਇਧਰੋਂ ਪੱਖੋ ਕੈਂਚੀਆਂ ਵਾਲੇ ਰੋਡ ਤੇ ਆ ਜਾਂਦਾ ਬਾਈ ਢਿੱਲਵਾਂ ਪਿੰਡ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬਾਈ 98773 64846।
ਠੀਕ ਆ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ ਬਾਈ।
ਜੱਗੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਡਾਕਟਰ ਦੂਜਾ ਸੂਆ ਹੈਗਾ ਸੂਈ ਹੋਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਐ ਮੰਨ ਕੇ ਚੱਲ ਵੀ ਸੂਈ ਨੂੰ ਅੱਜ ਹੋ ਗਏ ਹੋਣਗੇ ਤਕਰੀਬਨ 6 ਦਿਨ ਹੋਇਆ, 5 ਤੋਂ 6 ਦਿਨ। ਆ ਵੱਛੀ ਆ ਡਾਕਟਰ ਇਹਦੇ ਮਗਰ। ਨਾ ਉਹ ਵੱਛੀ ਆ, ਉਹ ਵੱਛੀ ਇਹਦੀ ਆ ਹੈ, ਆ ਵੱਛੀ ਇਹਦੀ ਕਾਲੀ ਦੀ।
ਬੱਚੀ ਆ? ਆਹੀ ਆ।
ਹਾਂ ਇਹ ਵੱਛੀ ਆ ਡਾਕਟਰ ਇਹਦੀ।
ਠੀਕ ਆ, ਬੱਚਾ ਮਗਰ ਬਾਈ ਬੱਚੀ, ਬੱਚੀ ਚੰਗੀ ਆ ਨਾ।
ਹਾਂ ਵੱਛੀ ਆ, ਵੱਛੀ ਬਹੁਤ ਚੰਗੀ ਆ ਡਾਕਟਰ।
ਕਿੰਨੇ ਦੁੱਧ ਤੇ ਆ ਹੁਣ?
ਇਹ ਡਾਕਟਰ ਹੋਊਗੀ 16 ਤੋਂ 17 ਕਿਲੋ ਦੇ ਵਿੱਚ ਵਿੱਚ।
ਖੋਲੀ ਬਾਈ, ਤੋਰ ਕੇ ਦਿਖਾ ਦੇ।
ਠੰਡੀ ਸੀਲ ਪੂਰੀ ਆ ਡਾਕਟਰ, ਐ ਚਵਾਈ ਚਵੂਈ ਵੀ ਬਹੁਤ ਚੰਗੀ ਆ, ਪੂਰੀ ਸੀਲ ਠੰਡੀ ਹੈਗੀ ਵਹਿੜ।
ਠੀਕ ਆ ਬਾਈ, ਆਰਡਰ ਕਮਾਲ ਦਾ।
ਹਾਂ ਬਾਕੀ ਜੇਰ ਜੂਰ ਜਮਾ ਆਪਣੇ ਕੋਲ ਵੀਡੀਓ ਹੈਗੀ ਆ, ਜਮਾ ਓਕੇ ਦੀ ਰਿਪੋਰਟ ਆ।
ਠੀਕ ਆ ਬਾਈ, ਆਰਡਰ ਚੰਗਾ, ਥਣ ਚੰਗਾ, ਚਵਾਈ ਚੰਗੀ ਆ।
ਹਾਂ ਬਈ ਚਵਾਈ ਮਖਾ ਡਾਕਟਰ ਜੀ ਲੱਗਦਾ।
ਠੀਕ ਆ ਬਾਈ। ਫੇਸ ਵੀ ਚੰਗਾ ਕਰਮ ਵਾਲੀ ਦਾ, ਬੱਚਾ ਮਗਰ ਬਾਈ ਬੱਚੀ ਆ, ਬੱਚੀ ਵੀ ਚੰਗੀ ਆ। ਬਾਕੀ ਤੋਰਾ ਤਰਾ ਚੈੱਕ ਕਰ ਲਓ, ਆਰਡਰ ਚੰਗਾ ਗਾ ਬਾਈ।
ਖਾਣ ਲੈ ਤੋੜ ਦੇ ਤੋੜ ਦੇ।
ਕੀ ਮੁੱਲ ਆ ਜਾਇਜ਼ ਦਾ?
ਇਹਦਾ ਡਾਕਟਰ ਮੁੱਲ 60,000 ਰੁਪਈਆ। ਬਸ ਰੋਕ ਲਾ ਮਾਨ ਤਾਂ ਡਾਕਟਰ ਖਾ ਕੇ ਰੋਕ ਲਾ, ਰੋਕ ਲਾ, ਮੋੜ ਲਿਆ।
ਮਾਨਤਾਨ ਹੋ ਜੇ 60,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਲੈ ਡਾਕਟਰ ਚਵਾਈ ਵੀ ਧਾਰਾ ਮਾਰ ਕੇ ਦਿਖਾਈ ਲੈ, ਰੋਕ ਲਾ ਕਿ ਐਡੀ ਦੂਰ ਨਾ ਜਾ।
ਠੰਡੀ ਦੇਖੋ ਬਾਈ, ਵਿਹੜੇ ਦੇ ਵਿਚਾਲੇ ਖੜਾ ਲਈ ਲੈ ਮੌਜ ਨਾਲ, ਜਿਵੇਂ ਮਰਜ਼ੀ ਚੋਈ ਜਾ ਹੈ।
ਲੈ ਜਮਾ ਵਿਹੜੇ ਦੇ ਵਿਚਾਲੇ ਚਵਾਈ ਦਾ ਡਾਕਟਰ ਇੰਨੀ ਚੰਗੀ ਆ, ਬਾਹਲੀ ਜ਼ਿਆਦਾ ਚੰਗੀ ਆ ਡਾਕਟਰ ਚਵਾਈ, ਬਾਹਲਾ ਜ਼ਿਆਦਾ ਨਜਾਇਜ਼ ਹੀ ਜ਼ਿਆਦਾ ਚੰਗਾ ਡਾਕਟਰ, ਇੱਕ ਨੰਬਰ ਆ ਡਾਕਟਰ।
ਕਿਆ ਬਾਤ, ਚੋਣ ਬੜਾ ਚੰਗਾ ਹਨਾ ਯਾਰ। ਚਵਾਈ ਚੋਈ ਨੰਬਰ 1 ਆ ਬਾਈ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਕਰਮ ਵਾਲੀ ਦੀ ਚੰਗੀਆਂ, ਕੱਲਾ ਕੱਲਾ ਥਣ, ਫੇਸ ਵੀ ਚੰਗਾ ਕਰਮ ਵਾਲੀ ਦਾ।
ਡਾਕਟਰ ਦੁੱਧ ਵਾਲੀ ਆ ਬੈੜ, 20 ਕਿਲੋ ਦੀ ਆਪਾਂ ਐਨ ਗਾਰੰਟੀ ਦੇਵਾਂਗੇ ਬੈੜ ਦੀ।
ਠੀਕ ਆ।
ਹਾਂ
ਚਵਾਈ ਚਵਾਈ ਚੰਗੀ, ਆਰਡਰ ਚੰਗਾ, ਥਣ ਥਣ ਵੀ ਚੰਗਾ ਗਾ।
ਬਾਹਲੀ ਚੰਗੀ ਆ ਡਾਕਟਰ।
ਬੱਚਾ ਵੀ ਮਗਰ ਬੱਚੀ ਆ।
ਬੱਚੀ ਆ, ਸਾਰੀਆਂ ਮਗਰੀ ਬੱਸੀਆਂ ਡਾਕਟਰ, ਇੱਕ ਮਗਰ ਬੱਚਾ ਬੱਸਾ ਹੈਗਾ।
ਠੀਕ ਆ, ਮੁੱਲ ਕੀ ਆ?
ਹਾਂ ਇਹਦਾ 60,000 ਰੁਪਇਆ ਡਾਕਟਰ।
60,000।
ਹਾਂ
ਅੱਗੇ ਬਈ 2 ਨੰਬਰ, ਕਿਹੜਾ ਸੂਆ ਸੂਈ ਆ?
ਡਾਕਟਰ ਇਹ ਵੀ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਬਈ?
ਇਹਨੂੰ ਡਾਕਟਰ ਇਹਦੀ ਆ ਬੱਸੀ ਆ, ਅੱਜ ਡਾਕਟਰ ਨੇ ਤੀਜਾ ਦੇਣਾ ਸੂਈ ਨੂੰ।
ਅੱਛਾ, ਬੱਚਾ ਇਹਦੇ ਮਗਰੀ ਬੱਚੀ ਆ। ਠੀਕ ਆ, ਕਿੰਨਾ ਦੁੱਧ ਹੈ ਇਸ ਲਈ?
ਹਾਂ ਇਹਦੇ ਮਗਰ ਵੀ ਬੱਸੀ ਆ ਡਾਕਟਰ। ਇਹ ਡਾਕਟਰ ਹਲੇ 13-14 ਲੀਟਰ ਹੁਣ ਬੌਲੇ ਦੇ ਸਟਾਰਟਿੰਗ ਆ ਇਹਦੀ। ਜੇਰ ਜੂਰ ਪੈ ਗਈ ਜਮਾ ਓਕੇ ਆ। ਤੇ ਡਾਕਟਰ ਠੰਡੀ ਠੰਡੀ ਬਹੁਤ ਆ ਵੀ, ਜਿਵੇਂ ਮਰਜ਼ੀ ਚੋ ਚੱਲੇ, ਕੋਈ ਚੱਕਰ ਨਹੀਂ।
ਠੀਕ ਆ, ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਅਰੇ
ਪ੍ਰਿੰਟ ਚੰਗਾ, ਥਣ ਲੇਵਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਾਣਾ ਬਈ।
ਤੋੜ ਦਿਆ, ਤੋੜ ਲਿਆ, ਦਵਾ ਤੋੜ ਲਿਆ ਕਰ ਮਿੰਟੋ ਮਿੰਟੀ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ ਬਈ। ਬੱਚਾ ਵੀ ਮਗਰ ਬੱਚੀ ਆ, ਬੱਚੀ ਵੀ ਚੰਗੀ ਆ।
ਬੱਚੀ ਆ ਡਾਕਟਰ।
ਕੀ ਮੁੱਲ ਆ ਜਾਇਜ਼ ਯਾਰ?
ਡਾਕਟਰ ਇਹਦਾ ਮੁੱਲ ਵੀ 60,000 ਰੁਪਈਆ।
ਮਾਨਤਾਨ ਹੋ ਜਾ।
ਕੋਈ ਗੱਲ ਨਹੀਂ, ਮਾਨਤਾਨ ਡਾਕਟਰ ਹੋ ਜਾਊਗਾ।
60,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਬੱਚਾ ਮਗਰ ਬੱਚੀ ਆ, ਬੱਚੀ ਵੀ ਚੰਗੀ ਆ ਨਾ।
ਹਾਂ ਡਾਕਟਰ, ਮਗਰ ਬੱਸੀ ਆ, ਪੂਰੀ ਚੰਗੀ ਹੈ ਡਾਕਟਰ ਬੱਸੀ ਵੀ। ਲੈ ਬੰਨੀ ਓਏ।
ਅੱਗੇ ਬਈ 3 ਨੰਬਰ, ਕਿਹੜਾ ਸੂਆ,
ਹਾਂ ਡਾਕਟਰ, ਡਾਕਟਰ ਇਹ ਦੂਜਾ ਸੂਆ ਜਮਾ ਪਿਓਰ, 6 ਦੰਦ ਦਾ ਮੂੰਹੋਂ।
ਕਦੋਂ ਸੂਈ ਹੈ?
ਇਹ ਡਾਕਟਰ ਪਰਸੋਂ ਰਾਤ ਨੂੰ ਸੂਈ ਆ, ਇਹਦੀ ਆ ਬੱਸੀ ਆ।
ਬੱਚੀ ਆ ਇਹਦੇ ਮਗਰ।
ਬੱਸੀ ਬਹੁਤ ਹੈ, ਫਾਰਮ ਚ ਲਈ ਆ ਬੈਠ ਇਹ। ਐ ਮੈਂ ਵੇਖਦਾ ਚੋਣ ਨੂੰ ਥੋੜਾ ਟਾਈਮ ਹੋਇਆਗਾ।
ਠੀਕ ਆ।
ਚਵਾਈ ਚਵੂਈ ਡਾਕਟਰ ਇਹਦੀ ਵੀ ਦਿਖਾ ਦੇ, ਉਰੇ ਆ ਜਾ। ਡਾਕਟਰ ਦੁੱਧ 30-32 ਕਿਲੋ ਦੀ ਗਾਰੰਟੀ ਦਿੱਤੀ ਆ ਇਹਦੀ ਬੈਠ ਦੀ।
ਠੀਕ ਆ।
ਚਵਾਈ ਚਵੂਈ ਇੰਨੀ ਬੰਬ ਹੀ ਆ ਇਹਦੀ ਵੀ, ਬਾਹਲੀ ਚੰਗੀ ਚਵਾਈ ਆ ਡਾਕਟਰ, ਹੱਥੀ ਹੱਥੀ ਚਵਾਈ ਆ ਡਾਕਟਰ, ਮੁੱਠੀ ਵਾਲਾ ਥਣ ਲੱਗਿਆ ਵਾ।
ਚਵਾਈ ਚੰਗੀ ਆ ਨਾ, ਜਿਵੇਂ ਮਰਜ਼ੀ ਲੈ ਧਾਰਾਂ ਮਾਰੀ ਚੱਲ।
ਤੇ ਵਾਲੂ ਬਾਈ ਬਹੁਤ ਚੰਗਾ।
ਚੋਣ ਚੰਗਾ।
ਬਾਕੀ ਡਾਕਟਰ ਵੱਡੀ ਬੁੱਢੀ ਬਹੁਤ ਆ ਬੈੜ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਥਣ ਬਹੁਤ ਚੰਗਾ, ਚਾਰੇ ਥਣ ਨਿਖੜਵੇਂ ਆ ਬਾਈ, ਪੂਰੇ ਗੈਪ ਤੇ ਆ।
ਤੋੜ ਦੇ ਵੀ
ਚੰਗੀ ਆ ਬੜ, ਵੱਡੇ ਕੱਦ ਵੱਡ ਚ ਆ ਬਾਈ, ਤੇ ਬੱਚਾ ਮਗਰ ਬੱਚੀ ਆ।
ਪੂਰੇ ਫੁੱਲ ਵੱਡੇ ਕੱਦ ਦਾ ਡਾਕਟਰ।
ਕੀ ਮੁੱਲ ਆ ਜਾਇਜ਼ ਦਾ?
ਡਾਕਟਰ ਇਹਦਾ ਮੁੱਲ 75,000 ਰੁਪਈਆ ਹੈਗਾ, 72 ਦੀ ਡਾਕਟਰ ਦੇ ਦਾਂਗੇ ਆਪਾਂ ਇਹ।
75,000 ਰੁਪਇਆ ਮੁੱਲ ਆ, 72,000 ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ।
ਹਾਂ, ਲੱਖ ਦੀ ਵੀ ਨਹੀਂ ਮਿਲਦੀ ਡਾਕਟਰ ਇੰਨੀ ਚੰਗੀ ਤਾਂ। ਕੱਦ ਦੇਖ ਬੈਠ ਦਾ ਕਿੱਡਾ ਵੱਡਾ।
ਕੱਦ ਫੁੱਲ ਆ ਨਾ।
ਬਾਕੀ ਡਾਕਟਰ 25-26 ਕਿਲੋ ਦਾ ਪਲੂਣ ਦਾ ਦਿੱਤਾ ਵਾ ਦਾ ਦੁੱਧ।
ਠੀਕ ਆ।
ਹਾਂ
ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਫੇਸ ਵੀ ਚੰਗਾ ਕਰਮ ਵਾਲੀ ਦਾ। ਵੱਡੀ ਗੱਲ ਬੱਚਾ ਵੀ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ ਬਾਈ।
ਚੱਲ ਪੁੱਤ
ਅੱਗੇ ਬਾਈ ਕੱਟੀ ਬਾਰੇ,
ਖੋਲ। ਹਾਂ ਡਾਕਟਰ ਕੱਟੀ ਖੀਰੀ ਆ ਡਾਕਟਰ, 1.5 ਸਾਲ ਦੀ ਉਮਰ ਹੈ ਇਹਦੀ ਕੱਟੀ ਦੀ।
ਝੋਲੀ ਬੜੀ ਚੰਗੀ ਆ ਨਾ।
ਮੈਂ ਕਿਹਾ ਝੋਲੀ ਕਿਆ ਬੜੀ ਕਿਆ ਬਾਹ ਚੰਗਾ ਲੇਵਾ ਕੱਢੂ ਡਾਕਟਰ।
ਕਿਆ ਬਾਤ।
ਇਹਦੀ ਮਾਂ ਥੱਲੇ 16-17 ਕਿਲੋ ਦੁੱਧ ਸੀ ਤੇ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਮੰਨ ਕੇ ਚੱਲ ਵੀ ਹਾਂ ਲੱਗਿਆ ਵਾ ਸੀ ਇਹਦੇ ਸੀਮਨੇ ਦੀ ਮਾਂ ਦੇ, ਉਹਦਾ ਬੱਚਾ ਹੈ ਡਾਕਟਰ, ਬਹੁਤ ਚੰਗੀ ਕੱਟੀ ਆ।
ਠੀਕ ਆ। ਠੀਕ ਆ।
ਪਿੱਠ ਪੁੜੇ ਦੀ ਥਣ ਲੈ ਵੀ ਡਾਕਟਰ ਅੰਤੀ ਕੋਈ
ਠੰਡੀ ਠੁੰਡੀ ਫੁੱਲ ਆ ਨਾ, ਠੰਡੀ ਠੁੰਡੀ ਫੁੱਲ ਆ, ਕੱਦ ਚੰਗਾ ਬਈ, ਰਾਜੀ ਆ, ਕੱਟੀ ਸਮੀ ਪਲੀ ਆ।
ਹੋਰ ਵੀ
ਥਣ ਝੋਲੀ ਦੇਖੋ ਬਈ, ਬੜੀ ਕਮਾਲ ਦੀ ਆ।
ਬਾਹਲੀ ਚੰਗੇ ਡਾਕਟਰ ਦੇ ਥਣ ਤਾਂ ਲੇਵਾ ਬਹੁਤ ਚੰਗਾ ਡਾਕਟਰ, ਖੁੱਲੀ ਨਹੀਂ।
ਮਾਂ ਦਾ ਦੁੱਧ ਚੰਗਾ ਦੱਸਿਆ, ਚੰਗੇ ਸੀਮਨ ਦੀ ਦੱਸਿਆ ਬਾਈ ਨੇ।
ਫੇਸ ਫੂਸ ਡਾਕਟਰ ਬਹੁਤ ਚੰਗਾ, ਕੱਟੀ ਜਾਤ ਪਾਤ ਬਹੁਤ ਆ।
ਸਹੀ ਗੱਲ ਆ ਬਾਈ ਸਾਹਮਣੇ।
ਬਾਕੀ ਡਾਕਟਰ ਕੱਦ ਕੁੱਦ ਵੀ ਐ, ਲੈਂਥ ਸਾਰੀ ਪੂਰੀ ਫੁੱਲ ਆ, ਕੱਟੀ ਕਿਸੇ ਪਾਸੇ ਹੱਥ ਨਹੀਂ ਧਰਾਉਂਦੀ।
ਠੀਕ ਆ ਬਾਈ।
ਹਾਂ ਇਹਦਾ ਡਾਕਟਰ 30 ਦੀ ਦੇ ਦਾਂਗੇ ਆਪਾਂ ਇਹ ਕੱਟੀ ਜਮਾ ਜਾਇਜ਼, ਕੋਈ ਗੱਲ ਨਹੀਂ, ਛੋੜ ਸੱਪਾ ਕਰ ਦਾਂਗੇ ਡਾਕਟਰ।
ਤੇ ਕੀ ਮੁੱਲ ਆ ਜਾਇਜ਼? ਮਾਨਤਾਨ ਹੋ ਜੂ। 30,000 ਰੁਪਇਆ ਮੁੱਲ ਆ ਬਾਈ, ਮਾਨਤਾਨ ਮੌਕੇ ਤੇ ਜ਼ਰੂਰ।
ਬਹੁਤ ਚੰਗੇ ਰਵੇ ਦੀ ਕੱਟੀ ਆ ਡਾਕਟਰ।
ਠੀਕ ਆ। ਚੰਗੀ ਆ ਬਈ ਕੱਟੀ, ਸਮੀ ਪਲੀ ਆ, ਫੇਸ ਫੂਸ ਚੰਗਾ। ਬਾਕੀ ਮਾਂ ਦਾ ਦੁੱਧ ਬਾਈ ਨੇ ਚੰਗਾ ਦੱਸਿਆ, ਚੰਗੇ ਸੀਮਨ ਦੀ ਦੱਸਿਆ।
ਚੱਲ।
ਅੱਗੇ ਵੀਰੇ ਮੱਝ ਬਾਰੇ, ਕਿਹੜਾ ਸੂਆ ਸੂਈ ਪਈ ਆ?
ਡਾਕਟਰ, ਦੂਜਾ ਸੂਆ ਸੂਈ ਵੀ ਆ ਝੋਟੀ। 11, 11.5 ਲੀਟਰ ਦੁੱਧ ਆ ਡਾਕਟਰ, ਮਹੀਨੇ ਕੁ ਦੀ ਸੂਈ ਵੀ ਆ ਇਹ।
ਠੀਕ ਆ।
ਲੈ ਵੀ ਤੋਰ।
ਬੱਚਾ ਕੀ ਆ ਮਗਰ?
ਬੱਚਾ ਡਾਕਟਰ ਇਹਦੇ ਮਗਰ ਕੱਟੀ ਆ ਓਏ, ਕੱਟੀ ਆ।
ਕੱਟੀ ਆ ਹੈਂ।
ਹਾਂ, ਕੱਟੀ ਚੰਗੀ ਡਾਕਟਰ, ਮਹੀਨਾ ਸਵਾ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ।
ਕੱਟੀ ਚੰਗੀ ਆ ਨਾ।
ਸੀਲ ਸੂਲ ਡਾਕਟਰ ਪੂਰੀ ਆ ਤੇ ਥਣ ਲੇਵੇ ਤੇ ਤਾਂ ਕੋਈ ਅੰਤ ਹੀ ਹੈ ਨਹੀਂ ਝੋਟੀ ਦਾ। ਹੌਲੀ ਤੋਰ।
ਲੇਵਾ ਚੰਗਾ ਬਈ, ਤੋਰਾ ਤਾਰਾ ਚੰਗਾ, ਆਰਡਰ ਕਮਾ।
ਅਮਰੀਕਨ ਵਾਲਾ ਲੇਵਾ ਲੱਗਿਆ ਵਾ ਡਾਕਟਰ।
ਸਹੀ ਗੱਲ ਆ ਹਨਾ, ਲੇਵਾ ਬੜਾ ਚ।
ਹਾਂ, ਚਬਾਈ ਚਬੂਈ ਡਾਕਟਰ ਬਹੁਤ ਚੰਗੀ ਆ, ਕੋਈ ਲੇਖਾ ਹੀ ਨਹੀਂ।
ਤੇ ਮੁੱਲ ਕੀ ਇਹਦਾ ਜਾਇਜ਼ ਆ ਬਈ?
ਇਹਦਾ ਡਾਕਟਰ ਮੁੱਲ 76 ਦੀ ਦੇ ਦਾਂਗੇ ਆਪਾਂ, ਕੋਈ ਗੱਲ ਨਹੀਂ, ਮਾਣ ਤਾਣ ਹੋ ਜੂ ਡਾਕਟਰ।
ਮਾਨਤਾਨ ਹੋ ਜਾ। 76,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਮੱਝ, ਤੋਰਾ ਤਾਰਾ ਚੰਗਾ, ਆਰਡਰ ਸਹੀ ਗੱਲ ਆ ਬਈ, ਗਾਵਾਂ ਵਾਲਾ ਲੇਵਾ ਲੱਗਿਆ ਹੋਇਆ।
ਜਮਾ ਡਾਕਟਰ ਅਮਰੀਕਨ ਗਾਂ ਵਾਲਾ ਲੇਵਾ ਲੱਗਿਆ ਵਾ।
ਸਹੀ ਗੱਲ ਆ। ਮੁੱਲ ਵੀ ਜਾਇਜ਼ ਆ, ਦੁੱਧ ਵੀ ਚੰਗਾ। ਚਵਾਈ ਕਿਵੇਂ ਆ?
ਚਵਾਈ ਡਾਕਟਰ ਐਨ ਇੱਕ ਨੰਬਰ ਆ ਡਾਕਟਰ, ਫਸਟ ਕਲਾਸ ਜਮਾ।
ਠੀਕ ਆ ਬਈ।
ਹਾਂ,
ਅੱਗੇ ਗਾਂ ਬਾਰੇ ਬਈ, ਕਿਹੜਾ ਸੂਆ,
ਇਹ ਡਾਕਟਰ ਦੂਜਾ ਸੂਆ।
ਕਦੋਂ ਸੂਈ ਆ ਬਈ?
ਇਹ ਡਾਕਟਰ ਨੂੰ ਸੂਈ ਨੂੰ ਹੋ ਗਏ 10-12 ਦਿਨ, 10 ਕੁ ਦਿਨ ਹੋ ਗਏ ਡਾਕਟਰ ਨੂੰ ਲੱਗਦਾ।
ਬੱਚਾ ਬਈ ਇਹਦਾ?
ਮਗਰ ਇਹਦੇ ਮਗਰ ਬੱਚਾ ਡਾਕਟਰ, ਸੀਲ ਸਾਊ ਪੂਰੀ ਬਹੁਤ ਜ਼ਿਆਦਾ ਵਾਲਾ।
ਠੀਕ ਆ।
ਚਵਾਈ ਚਵੂਈ ਦਾ ਡਾਕਟਰ ਕੋਈ ਲੇਖਾ ਹੀ ਨਹੀਂ ਬੈਠਦਾ।
ਚਾ
ਉਹ ਮੈਂ ਤੋਂ ਧਾਰਾ ਮਾਰੀ ਚੱਲ।
ਅੱਛਾ, ਚੰਗੀ ਆ ਚਵਾਈ।
ਮੈਂ ਕਿਹਾ ਇੱਕ ਨੰਬਰ ਆ।
ਸਹੀ ਗੱਲ ਆ, ਚਵਾਈ ਚੰਗੀ ਆ ਨਾ।
ਲੈ, ਬਾਹਲੀ ਜ਼ਿਆਦਾ ਚੰਗੀ ਆ ਡਾਕਟਰ। ਨਾ ਗਰਮੀ ਮੰਨੇ ਡਾਕਟਰ, ਕ੍ਰਾਸ ਚ ਆ ਗਈ ਬਾਹਰ, ਠੰਡੀ ਠੰਡੀ ਦਾ ਕੋਈ ਲੇਖਾ ਹੀ ਨਹੀਂਗਾ। ਲੈ,
ਖੋਲ ਦੇ ਵੀਰੇ, ਤੋਰ ਕੇ ਦਿਖਾ ਦੇ। ਕਿੰਨਾ ਦੁੱਧ ਆ ਜੱਗੇ?
ਇਹ ਥੱਲੇ ਡਾਕਟਰ 10 ਲੀਟਰ ਜਮਾ ਠੰਡਾ ਦੁੱਧ ਹੈਗਾ। ਹਾਂ, ਰਾਜੀ ਡਾਕਟਰ ਕੱਦ ਕੁੱਦ ਵੀ ਬਹੁਤ ਆ ਵੱਛੀ ਦਾ।
ਰਾਜੀ ਚੰਗੀ ਆ ਨਾ। ਕੱਦ ਬਹੁਤ ਆ, ਰਾਜੀ ਚੰਗੀ ਆ, ਥਣ ਥੁਣ ਚੰਗਾ। ਕੀ ਮੁੱਲ ਹੈ ਜਾਇਜ਼?
ਇਹਦਾ ਡਾਕਟਰ ਮੁੱਲ ਹੈਗਾ 40,000, ਛੋੜ ਆ 40 ਚੋਂ। ਆ ਬੱਚਾ ਡਾਕਟਰ ਇਹਦਾ।
ਠੀਕ ਆ, 40,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਹਾਂ, ਬਸ 1000 ਰੁਪਇਆ ਛੋੜ ਕਰਾਂਗੇ ਡਾਕਟਰ 40 ਚੋਂ ਇਹਦੀ।
ਠੀਕ ਆ ਬਾਈ।
ਲੈ ਵੀ ਬੰਨ ਦੇ।
ਨਗ ਸੀ ਭਰਾ ਕੋਲੇ 6, 6 ਦੇ 6 ਹੀ ਦਿਖਾਤੇ। ਕਿਸੇ ਵੀਰ ਦੇ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।